ਖਾਲਸਾ ਜੀ, ਅੱਜ ਭਗਤਾਂ ਦੇ ਵਿੱਚੋਂ ਭਗਤ ਰਵਿਦਾਸ ਜੀ, ਉਹਨਾਂ ਦਾ ਜਨਮ ਦਿਹਾੜਾ ਵੀ ਹੈ। ਇਹ ਖਾਲਸਾ ਜੀ ਫੱਗਣ ਦੀ ਪੂਰਨਮਾਸ਼ੀ ਨੂੰ ਜ਼ਿਆਦਾਤਰ ਮਨਾਇਆ ਜਾਂਦਾ ਹੈ। ਭਗਤ ਰਵਿਦਾਸ ਜੀ, ਉਹਨਾਂ ਦੇ ਜੀਵਨ ਕੌਤਕਾਂ ਦੇ ਬਾਰੇ ਵਿਦਵਾਨ ਜਨਾਂ ਨੇ ਆਪਣੇ ਪੱਖ ਵੱਖੋ ਵੱਖਰੇ ਲਿਖੇ ਹੈ, ਪਰ ਮਹਾਂਪੁਰਖਾਂ ਨੇ ਆਪ ਹੀ ਉਹਨਾਂ ਦੇ ਪਿਤਾ ਦਾ ਜ਼ਿਕਰ ਕੀਤਾ ਹੈ ਸੰਤੋਖਾ ਦਾਸ ਕਰਕੇ। ਉਹਨਾਂ ਦੇ ਇਤਿਹਾਸ ਦੇ ਵਿੱਚ ਪਿਤਾ ਦਾ ਨਾਮ ਸੰਤੋਖਾ ਦਾਸ ਆਉਂਦਾ ਹੀ ਹੈ ਤੇ ਉਹਨਾਂ ਦੇ ਜਨਮ ਦੀ ਤਿੱਥ ਵੀ ਕੋਈ ਇੱਕ ਨਹੀਂ ਹੈ, ਲਗਭਗ ਤੇਰ੍ਹਵੀਂ ਸਦੀ ਮੰਨੀ ਜਾਂਦੀ ਹੈ। ਜ਼ਿਆਦਾਤਰ ਤੇਰ੍ਹਾਂ ਸੌ ਸਤੱਤਰ ਜਾਂ ਤੇਰ੍ਹਾਂ ਸੌ ਤੇਤੀ ਈਸਵੀ ਮੰਨਦੇ ਆ। ਤੇ ਖਾਲਸਾ ਜੀ, ਇਸ ਸਮੇਂ ਦੇ ਵਿੱਚ ਬਨਾਰਸ ਦੇ ਵਿੱਚ ਭਗਤ ਰਵਿਦਾਸ ਜੀਆਂ ਦਾ ਜਿਹੜਾ ਜਨਮ ਹੁੰਦਾ ਹੀ ਹੈ। ਭਗਤ ਰਵਿਦਾਸ ਜੀਆਂ ਦੀ ਮਾਤਾ ਦਾ ਨਾਮ ਕੌਂਸਾ ਦੇਵੀ ਕਰਕੇ ਆਉਂਦਾ ਹੀ ਹੈ। ਤੇ ਖਾਲਸਾ ਜੀ, ਭਗਤ ਰਵਿਦਾਸ ਜੀਆਂ ਨੇ।